ਸਰ, ਅਸੀਂ ਬਹੁਤ ਛੋਟੇ ਛੋਟੇ ਸੀਗੇ ਜਿਸ ਟਾਈਮ ਮਤਲਬ ਦਾਰੂ ਪੀ ਕੇ ਡੈਡੀ ਆਉਂਦੇ ਸੀਗੇ ਘਰੇ ਅਤੇ ਸਾਨੂੰ ਮਾਰਦੇ ਕੁੱਟਦੇ ਸੀਗੇ ਮੰਮੀ ਨੂੰ ਬਹੁਤ ਜ਼ਿਆਦਾ, ਅਤੇ ਉਹ ਬਿਲਕੁਲ ਵੀ ਸਾਨੂੰ ਨਹੀਂ ਪੁੱਛਦੇ ਸੀਗੇ ਜੀ ਘਰ ਦੇ ਸੀ। ਸਾਨੂੰ ਰਾਤ ਰਾਤ ਨੂੰ, ਰਾਤ ਦੇ ਦਸ ਵਜੇ ਦਾ ਗਿਆਰਾਂ ਵਜੇ ਸਾਨੂੰ ਬਾਹਰ ਛੱਡ ਕੇ ਆ ਜਾਂਦੇ ਸੀ ਸੜਕ 'ਤੇ ਕਿ ਜਾਓ ਤੁਸੀਂ ਮਰੋ ਉੱਧਰੋਂ, ਬਾਹਰ ਜਾਓ, ਜਿੱਥੇ ਮਰਜ਼ੀ ਜਾਓ। ਅਤੇ ਇਹ ਹਾਲਾਤ ਮੈਨੂੰ ਦੇਖੇ ਨਹੀਂ ਗਏ। ਫਿਰ ਅਸੀਂ ਮੰਮੀ ਅਤੇ ਮੈਂ ਕੋਠੇ ਦੇ ਵਿੱਚ ਕੰਮ ਕੀਤਾ, ਖੇਤਾਂ ਦੇ ਵਿੱਚ ਕੰਮ ਕੀਤਾ। ਜੀ ਮੈਨੂੰ ਨੌ ਸਾਲ ਹੋ ਗਏ ਜੀ ਇਹ ਟਰੱਕ ਚਲਾਉਂਦੇ ਨੂੰ, ਅਤੇ ਜੀ ਘਰ ਦੇ ਹਾਲਾਤ ਬਹੁਤ ਮਾੜੇ ਸੀਗੇ ਜੀ। ਸਿਖਾਉਣ ਵਾਲਾ ਜੀ ਕੋਈ ਨਹੀਂ ਸੀਗਾ ਜੀ ਮੈਨੂੰ। ਗੱਡੀ ਖੜ੍ਹੀ ਹੁੰਦੀ ਸੀ ਜੀ ਘਰੇ ਅਤੇ ਮੈਂ ਉਹਨੂੰ ਬਸ ਅੱਗੇ ਪਿੱਛੇ ਕਰਦੀ ਸੀ ਜੀ। ਫਿਰ ਉਸ ਟਾਈਮ ਬਹੁਤ ਛੋਟੀ ਹੁੰਦੀ ਸੀ ਤਾਂ ਅੱਗੇ ਪਿੱਛੇ ਇੱਕ ਦੋ ਵਾਰੀ ਤਾਂ ਅੱਗੇ ਪਿੱਛੇ ਕਰਦੇ ਕਰਦੇ ਬਹੁਤ ਜ਼ਿਆਦਾ ਡਰ ਜਿਹਾ ਲੱਗਿਆ। ਜੀ ਇਹਦੇ ਵਿੱਚ ਸੱਤ ਅੱਠ ਟਨ ਮਾਲ ਜਾਂਦਾ ਜੀ। ਸੱਤ ਅੱਠ ਟਨ ਮਾਲ ਲੈ ਕੇ ਜਾਣਾ ਹੁੰਦਾ ਉਰੇ ਤੋਂ ਆਪਣਾ ਮੰਡੀ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਤੋਂ ਲੁਧਿਆਣੇ, ਲੁਧਿਆਣੇ ਤੋਂ ਸੰਗਰੂਰ, ਰਾਜਪੁਰਾ, ਇਹ ਸਾਰਾ ਜਾਣਾ ਹੁੰਦਾ ਜੀ। ਮੰਡੀ ਗੋਬਿੰਦਗੜ੍ਹ ਤੋਂ ਅੱਗੇ ਸਰਹੰਦ, ਇਹ ਸਾਰਾ ਕਿੱਥੇ ਜਾ ਕੇ ਹੀ ਮੈਨੂੰ ਮਾਲ ਵੇਚਣਾ ਪੈਂਦਾ ਅੱਗੇ। ਹੁਣ ਸਾਰਿਆਂ ਨੂੰ ਆਪਣੀ ਮੁਸੀਬਤਾਂ ਦੱਸਣ ਤੋਂ ਤਾਂ ਮੈਂ ਰਹੀ ਜੀ, ਕਿਉਂਕਿ ਉਹ ਉਹਨਾਂ ਨੇ ਕਿਹੜਾ ਮੇਰੇ ਘਰ ਦੇ ਵਿੱਚ ਰਾਸ਼ਨ ਪਾ ਦੇਣਾ ਜੇ ਮੈਂ ਆਪਣਾ ਕੰਮ ਬੰਦ ਕਰਕੇ ਆਪਣੇ ਘਰੇ ਬਹਿ ਜਾ ਜੀ। ਕੋਈ ਵੀ ਨਹੀਂ ਮੇਰੇ ਘਰੇ ਆਉਂਦਾ ਜੀ, ਨਾ ਹੀ ਕੋਈ ਪੁੱਛਦਾ ਹੈ ਕਿ ਵੀ ਹਾਂ ਵੀ ਕਾਜਲ ਤੂੰ ਕਿੱਦਾਂ ਕੀ ਹੈ। ਕੋਈ ਨਹੀਂ ਪੁੱਛਦਾ, ਕਿਉਂਕਿ ਗਰੀਬ ਬੰਦੇ ਨੂੰ ਹਰ ਕੋਈ ਲੱਤ ਮਾਰਦਾ।
ਕਿੰਨਾ ਕੁ ਕਰਜ਼ਾ ਹੁਣ ਸਿਰ ਤੇ?
ਹੁਣ ਜੀ ਚਾਰ ਕੁ ਲੱਖ ਰੁਪਏ ਦਾ ਕਰਜ਼ਾ ਜੀ ਮੇਰੇ 'ਤੇ। ਹਾਂਜੀ।
ਤਾਂ ਫਿਰ ਇਹ ਮਤਲਬ ਕਿ ਇਹ ਕਰਜ਼ੇ ਤੇ ਹੀ ਲਿੱਤਾ ਫਿਰ ਇਹ ਇੰਸਟਾਲਮੈਂਟ?
ਹਾਂਜੀ ਸਰ, ਇਹ ਕਰਜ਼ੇ 'ਤੇ ਹੀ ਹੈ, ਬਸ ਕੰਮ ਕਰਨ ਵਾਸਤੇ ਲੈ ਲਿਆ। ਮੈਂ ਕਿਹਾ ਹੌਲੀ ਹੌਲੀ ਕਰਕੇ ਮੈਂ ਦੇ ਦਾਂਗੀ, ਬਟ ਪਤਾ ਨਹੀਂ ਦਿਆ ਜਾਏਗਾ ਕਿ ਨਹੀਂ ਦਿਆ ਜਾਏਗਾ, ਕਿਉਂਕਿ ਮੇਰੇ ਤਾਂ ਹਾਲਾਤ ਬੜੇ ਮਾੜੇ ਚੱਲ ਰਹੇ ਹਨ ਇਸ ਟਾਈਮ ਜੀ। ਜਿਵੇਂ ਹੁਣ ਗੱਡੀ ਖਰਾਬ ਵੀ ਹੋ ਜਾਂਦੀ ਹੈ, ਕੋਈ ਵਧੀਆ ਇੰਨੇ ਵਧੀਆ ਬੰਦੇ ਵੀ ਮਿਲ ਜਾਂਦੇ ਕੋਈ ਹਾਂ ਵੀ ਟੋਚਨ ਨਹੀਂ, ਜੇ ਕਦੀ ਕੋਈ ਨਹੀਂ ਮਿਲਦਾ ਤਾਂ ਇੰਨਾ ਬੜਾ ਮਨ ਦੁਖਦਾ ਜੀ ਜਿਸ ਟਾਈਮ ਕੋਈ ਵੀ ਨਹੀਂ ਹੁੰਦਾ ਨਾ ਮੇਰੇ ਨਾਲ, ਕਿ ਵੀ ਇੰਨਾ ਕੁ ਇਕੱਲਾ ਮਹਿਸੂਸ ਕਰਦੇ ਹਾਂ ਕਿ ਵੀ ਨਾ ਕਿ ਵੀ ਇਸ ਤੋਂ ਵਧੀਆ ਤਾਂ ਮਰ ਜਾਣਾ ਅੱਛਾ ਸੀ, ਕਿ ਵੀ ਇੰਨਾ ਮੈਨੂੰ।
ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ। ਰਾਹਾਂ ਦੀ ਗੱਲ ਸੁਰਜੀਤ ਪਾਤਰ ਸਾਹਿਬ ਨੇ ਆਪਣੇ ਜਿਹੜੀ ਹੈਗੀ ਆ ਖੂਬ ਲਿਖੀ ਹੈਗੀ ਆ। ਡੇਲੀ ਪੋਸਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਤੁਸੀਂ ਆ ਦੇਖ ਸਕਦੇ ਹੋ ਇੱਕ ਕੈਂਟਰ ਸੱਤ ਸੌ ਨੌ ਖੜਾ ਹੈਗਾ ਪਿੱਛੇ। ਸੋ ਇਹਨੂੰ ਚਲਾਉਂਦਾ ਕੌਣ ਹੈ? ਇੱਕ ਪੰਜਾਬ ਦੀ ਧੀ। ਉਹ ਧੀ ਦੀ ਕਹਾਣੀ ਅਸੀਂ ਤੁਹਾਡੇ ਸਨਮੁਖ ਜਿਹੜੀ ਹੈਗੀ ਆ ਲੈ ਕੇ ਰੱਖ ਰਹੇ ਹਾਂ। ਉਮੀਦ ਹੈ ਤੁਸੀਂ ਇਸ ਸਟੋਰੀ ਨੂੰ ਦੇਖੋਗੇ। ਸੋ ਮਹਿਜ਼ ਛੋਟੀ ਉਮਰ ਦੇ ਵਿੱਚ ਹੀ ਆਖਿਰਕਾਰ ਟਰੱਕ ਕਿਉਂ ਚਲਾਉਣਾ ਪੈ ਗਿਆ? ਕਾਜਲ ਸਾਡੇ ਨਾਲ ਖੜੀ ਹੈ ਜੋ ਇਸ ਟਰੱਕ ਨੂੰ ਚਲਾਉਂਦੀ ਹੈ। ਅਕਸਰ ਚੰਦ ਸਿੱਕਿਆਂ ਖਾਤਰ ਆਪਣੇ ਪਰਿਵਾਰ ਨੂੰ ਛੱਡ ਕੇ ਵਿਦੇਸ਼ਾਂ ਵੱਲ ਪੰਜਾਬ ਦੀ ਜਵਾਨੀ ਉਹ ਕੂਚ ਕਰ ਰਹੀ ਹੈ। ਲਗਾਤਾਰ ਲੱਖਾਂ ਹੀ ਨੌਜਵਾਨ ਬਾਹਰਲੇ ਮੁਲਕਾਂ ਵੱਲ ਕੂਚ ਕਰ ਰਹੇ ਨੇ, ਪਰ ਮਿਹਨਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਕਹਿੰਦੇ ਜੇ ਤੁਸੀਂ ਉਰੇ ਕਰਦੇ ਹੋ ਤੇ ਉਹ ਮਿਹਨਤ ਦਾ ਮਿਹਨਤਾਨਾ ਤੁਹਾਨੂੰ ਇੱਥੇ ਵੀ ਮਿਲਦਾ ਹੈਗਾ। ਕਾਜਲ ਇਸ ਟਰੱਕ ਦੁਆਰਾ ਇਹ ਟਰੱਕ ਨੂੰ ਚਲਾਉਂਦੀ ਹੈਗੀ ਆ, ਆਪਣੇ ਢਿੱਡ ਪਾਲਦੀ, ਆਪਣੇ ਪਰਿਵਾਰ ਦਾ ਢਿੱਡ ਪਾਲਦੀ ਆ। ਕਿਉਂ ਇਹ ਇਹਨੂੰ ਟਰੱਕ ਚਲਾਉਣਾ ਪਿਆ? ਸੋ ਸਾਡੇ ਨਾਲ ਮੌਜੂਦ ਹੈ ਕਾਜਲ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਡੇਲੀ ਪੋਸਟ ਪੰਜਾਬੀ ਦੇ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਜੀ। ਸੋ ਕਾਜਲ, ਟਰੱਕ ਚਲਾਉਣ ਲੱਗ ਗਏ ਤੁਸੀਂ, ਮਤਲਬ ਕਿ ਇੰਨੀ ਛੋਟੀ ਉਮਰ ਦੇ ਵਿੱਚ ਹੀ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਛੋਟੀ ਉਮਰੇ ਟਰੱਕ ਚਲਾਉਣਾ ਪੈ ਗਿਆ? ਸੋ ਕੀ ਇਹੋ ਜਿਹੀ ਘਰ ਦੀ ਸਰਕਮਸਟੈਂਸਿਸ ਹੈ?
ਸਰ, ਅਸੀਂ ਬਹੁਤ ਛੋਟੇ ਛੋਟੇ ਸੀਗੇ ਜਿਸ ਟਾਈਮ ਮਤਲਬ ਦਾਰੂ ਪੀ ਕੇ ਡੈਡੀ ਆਉਂਦੇ ਸੀਗੇ ਘਰੇ ਅਤੇ ਸਾਨੂੰ ਮਾਰਦੇ ਕੁੱਟਦੇ ਸੀਗੇ ਮੰਮੀ ਨੂੰ ਬਹੁਤ ਜ਼ਿਆਦਾ, ਅਤੇ ਉਹ ਬਿਲਕੁਲ ਵੀ ਸਾਨੂੰ ਨਹੀਂ ਪੁੱਛਦੇ ਸੀਗੇ ਜੀ ਘਰ ਦੇ।
ਜੀ।
ਸਾਨੂੰ ਬਿਲਕੁਲ ਨਹੀਂ ਪੁੱਛਦੇ ਸੀਗੇ ਮੇਰੇ ਡੈਡੀ ਅਤੇ ਨਾ ਹੀ ਮੰਮੀ ਜੀ ਨੂੰ ਪੁੱਛਦੇ ਸੀ, ਜਦ ਕਿ ਮੰਮੀ ਕੰਮ ਕਰਦੇ ਸੀ ਉਸ ਟਾਈਮ।
ਹੂੰ ਹੂੰ
ਰੋਟੀ ਖਾਂਦੇ ਹੋਏ ਟਾਈਮ ਇੰਨਾ ਮਾਰਦੇ ਸੀਗੇ ਮੰਮੀ ਨੂੰ ਕਿ ਵੀ ਇੰਨਾ ਮਾਰਦੇ ਸੀਗੇ ਮੰਮੀ ਨੂੰ ਕਿ ਵੀ ਹੱਦ ਹੈ ਜੀ, ਕਿਉਂਕਿ ਅਸੀਂ ਉਸ ਟਾਈਮ ਅਸੀਂ ਨਹੀਂ ਛੁਡਾ ਸਕਦੇ ਸੀ, ਕਿਉਂਕਿ ਛੋਟੇ ਛੋਟੇ ਹੁੰਦੇ ਸੀ, ਬਹੁਤ ਜ਼ਿਆਦਾ ਮਾਰਦੇ ਸੀ ਮੰਮੀ ਨੂੰ ਅਤੇ ਸਾਨੂੰ ਵੀ ਸੜਕਾਂ 'ਤੇ ਛੱਡ ਕੇ ਆ ਜਾਂਦੇ ਸੀ। ਸਾਨੂੰ ਰਾਤ ਰਾਤ ਨੂੰ, ਰਾਤ ਦੇ ਦਸ ਵਜੇ ਦਾ ਗਿਆਰਾਂ ਵਜੇ ਸਾਨੂੰ ਬਾਹਰ ਛੱਡ ਕੇ ਆ ਜਾਂਦੇ ਸੀ ਸੜਕ 'ਤੇ ਕਿ ਜਾਓ ਤੁਸੀਂ ਮਰੋ ਉੱਧਰੋਂ, ਬਾਹਰ ਜਾਓ, ਜਿੱਥੇ ਮਰਜ਼ੀ ਜਾਓ।
ਅੱਛਾ।
ਅਤੇ ਇਹ ਹਾਲਾਤ ਮੈਨੂੰ ਦੇਖੇ ਨਹੀਂ ਗਏ। ਫਿਰ ਅਸੀਂ ਮੰਮੀ ਅਤੇ ਮੈਂ ਕੋਠੀ ਦੇ ਵਿੱਚ ਕੰਮ ਕੀਤਾ, ਖੇਤਾਂ ਦੇ ਵਿੱਚ ਕੰਮ ਕੀਤਾ। ਵੀਹ ਰੁਪਏ ਦਿਹਾੜੀ ਚੱਲ ਰਹੀ ਸੀ ਜੀ ਉਸ ਟਾਈਮ ਜਦੋਂ ਅਸੀਂ ਕੰਮ ਕਰ ਰਹੇ ਸੀਗੇ।
ਹੂੰ
ਅਤੇ ਮੰਮੀ ਅਤੇ ਮੈਂ ਦੋਨੋਂ ਜੀ ਸਾਈਕਲ 'ਤੇ ਜਾਂਦੇ ਸੀ ਸਵੇਰੇ ਨਾ, ਸਵੇਰ ਦੀ ਤਾਂ ਰੋਟੀ ਖਾ ਕੇ ਨਹੀਂ ਜਾਂਦੇ ਸੀ, ਕਿਉਂਕਿ ਰਾਸ਼ਨ ਪਾਣੀ ਹੁੰਦਾ ਨਹੀਂ ਸੀ ਸਾਡੇ ਘਰ ਦੇ ਵਿੱਚ।
ਹੂੰ
ਅਤੇ ਫਿਰ ਅਸੀਂ ਕੰਮ ਕੀਤਾ ਹੈ ਬਹੁਤ ਜ਼ਿਆਦਾ, ਮਿਹਨਤ ਬਹੁਤ ਕੀਤੀ ਹੈ ਅਤੇ ਉਹ ਨਹੀਂ ਪਤਾ ਹੁਣ ਆਪਣੇ ਢਿੱਡ ਲਈ ਬਹੁਤ ਜ਼ਿਆਦਾ ਕੀਤਾ, ਭੈਣ ਭਾਈਆਂ ਲਈ ਕੀਤਾ ਜੀ।
ਹੂੰ ਕਿੰਨੇ ਆ ਪਰਿਵਾਰ ਦੇ ਮੈਂਬਰ, ਹੋਰ ਕੌਣ ਕੌਣ ਹੈ ਘਰ ਦੇ ਵਿੱਚ ਤੁਹਾਡੇ?
ਅਸੀਂ ਛੇ ਜਣੇ ਆ ਜੀ ਹੁਣ, ਅਤੇ ਜੀ ਮੇਰੇ ਭੈਣ ਭਾਈ ਆ ਜੀ, ਇੱਕ ਭਾਬੀ ਵੀ ਹੈ ਜੀ ਅਤੇ ਇੱਕ ਮੰਮੀ ਨੇ ਜੀ।
ਹੂੰ ਹੂੰ ਸੋ ਕਿਸ ਤਰ੍ਹਾਂ ਦੇਖਦੇ ਹੈਗੇ ਉਹ ਪਰਿਵਾਰ ਦੇ ਵਿੱਚ ਤੁਹਾਨੂੰ ਟਰੱਕ ਚਲਾਉਣਾ ਦੀ ਨੌਬਤ ਕਦੋਂ ਆਈ, ਕਦੋਂ ਸ਼ੁਰੂ ਕਰਿਆ ਟਰੱਕ ਚਲਾਉਣਾ ਤੁਸੀਂ, ਔਰ ਸਿੱਖਿਆ ਕਿਸੇ ਤੋਂ ਜਾਂ ਕਿਹੜੇ ਸਰਕਮਸਟੈਂਸਸ ਦੇ ਵਿੱਚ ਇਹ ਤੁਸੀਂ ਸਟੈਪ?
ਜੀ ਮੈਨੂੰ ਨੌ ਸਾਲ ਹੋ ਗਏ ਜੀ ਇਹ ਟਰੱਕ ਚਲਾਉਂਦੇ ਨੂੰ। ਅਤੇ ਜੀ ਘਰ ਦੇ ਹਾਲਾਤ ਬਹੁਤ ਮਾੜੇ ਸੀਗੇ ਜੀ।
ਜੀ।
ਘਰ ਦੇ ਹਾਲਾਤ ਬਹੁਤ ਮਾੜੇ ਸੀਗੇ ਜੀ
ਹੂੰ ਜੀ।
ਅਤੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ ਜੀ। ਸਿਖਾਉਣ ਵਾਲਾ ਜੀ ਕੋਈ ਨਹੀਂ ਸੀਗਾ ਜੀ ਮੈਨੂੰ। ਗੱਡੀ ਖੜ੍ਹੀ ਹੁੰਦੀ ਸੀ ਜੀ ਘਰੇ ਅਤੇ ਮੈਂ ਉਹਨੂੰ ਬਸ ਅੱਗੇ ਪਿੱਛੇ ਕਰਦੀ ਸੀ ਜੀ। ਫਿਰ ਉਸ ਟਾਈਮ ਬਹੁਤ ਛੋਟੀ ਹੁੰਦੀ ਸੀ ਤਾਂ ਅੱਗੇ ਪਿੱਛੇ ਇੱਕ ਦੋ ਵਾਰੀ ਤਾਂ ਅੱਗੇ ਪਿੱਛੇ ਕਰਦੇ ਕਰਦੇ ਬਹੁਤ ਜ਼ਿਆਦਾ ਡਰ ਜਿਹਾ ਲੱਗਿਆ। ਬਹੁਤ ਇੰਨਾ ਡਰ ਲੱਗਿਆ ਕਿ ਵੀ ਮੈਂ ਤਾਂ ਉਹ ਮਤਲਬ ਕਿ ਵੀ ਹੁਣ ਮੈਂ ਖਤਮ ਹੀ ਹੋ ਜਾਵਾਂਗੀ ਜਿਵੇਂ ਇਹ ਟਰੱਕ ਮੈਂ ਚਲਾਇਆ ਜੀ।
ਹੂੰ
ਤਾਂ ਕਰਕੇ ਫਿਰ ਹੌਲੀ ਹੌਲੀ ਕਰਕੇ ਜੀ ਅੱਗੇ ਵਧਣਾ ਪਿਆ ਮੈਨੂੰ ਘਰਦਿਆਂ।
ਸੋ ਕਿਸੇ ਤੋਂ ਸਿੱਖਿਆ ਕਿ ਮਤਲਬ ਕਿ ਖੜੀ ਗੱਡੀ ਅੱਗੇ ਪਿੱਛੇ ਕਰਕੇ ਫਿਰ ਗੱਡੀ ਕਿਹਦੀ ਹੁੰਦੀ ਸੀ ਉਹ?
ਗੱਡੀ ਤਾਂ ਹੋਰ ਕਿਸੇ ਦੀ ਹੁੰਦੀ ਸੀਗੀ ਜੀ, ਬਸ ਮੈਂ ਫੋਨ ਚਲਾਉਣ ਦੇ ਬਹਾਨੇ ਵਿੱਚ ਬਹਿ ਜਾਂਦੀ ਸੀ, ਥੋੜ੍ਹਾ ਜਿਹਾ ਅੱਗੇ ਪਿੱਛੇ ਕਰਦੀ ਸੀ ਜੀ।
ਹੂੰ
ਉਹਨਾਂ ਦੀ ਗਾਲਾਂ ਵੀ ਸੁਣੀਆਂ ਜਿਨ੍ਹਾਂ ਦੀ ਗੱਡੀ ਸੀਗੀ, ਕਹਿੰਦੇ ਕਿ ਇਹ ਕੀ ਹੈ ਤੂੰ, ਕਹਿੰਦੇ ਆਪਣੀ ਔਕਾਤ ਤੱਕ ਰਹੋ।
ਹੂੰ ਸੋ ਕਾਜਲ, ਹੁਣ ਜਿਹੜਾ ਹੈਗਾ ਕੰਮ ਕਿਸ ਚੀਜ਼ ਦਾ ਕਰਦੇ ਹੋ ਇਸ ਟਰੱਕ ਦੇ ਉੱਤੇ ਜਿਹੜਾ?
ਮੈਂ ਕਿਹਾ ਠੀਕ ਹੈ ਜੀ। ਸਕਰੈਪ ਦਾ ਕੰਮ ਕਰਦੇ ਹਾਂ ਜੀ।
ਹੂੰ ਸੋ ਕਿੰਨਾ ਕੁ ਤੇ ਵਜ਼ਨ ਲੈ ਕੇ ਜਾਂਦੇ ਹੋ? ਸੋ ਕਈ ਵਾਰੀ ਜਦ ਟਰੱਕ ਚਲਾਉਂਦੇ ਆ, ਕਈ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੁੰਦਾ, ਕਈ ਹਰਡਲਸ ਵੀ ਆਉਂਦੇ ਹੋਣੇ।
ਜੀ, ਇਹਦੇ ਵਿੱਚ ਸੱਤ ਅੱਠ ਟਨ ਮਾਲ ਜਾਂਦਾ ਜੀ। ਸੱਤ ਅੱਠ ਟਨ ਮਾਲ ਲੈ ਕੇ ਜਾਣਾ ਹੁੰਦਾ ਉਰ ਤੋਂ ਆਪਣਾ ਮੰਡੀ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਤੋਂ ਲੁਧਿਆਣੇ, ਲੁਧਿਆਣੇ ਤੋਂ ਸੰਗਰੂਰ, ਰਾਜਪੁਰਾ, ਇਹ ਸਾਰਾ ਜਾਣਾ ਹੁੰਦਾ ਜੀ। ਮੰਡੀ ਗੋਬਿੰਦਗੜ੍ਹ ਤੋਂ ਅੱਗੇ ਸਰਹੰਦ, ਇਹ ਸਾਰੇ ਕਿੱਥੇ ਜਾ ਕੇ ਹੀ ਮੈਨੂੰ ਮਾਲ ਵੇਚਣਾ ਪੈਂਦਾ ਅੱਗੇ।
ਹੂੰ ਸੋ ਫਿਰ ਇਹ ਕਿੱਥੋਂ ਇਕੱਠਾ ਕਰਦੇ ਨੇ ਜਿਹੜਾ ਇਹ ਸਮਾਨ ਹੁੰਦਾ ਜਿਹੜਾ?
ਇਹ ਜੀ ਅਲੱਗ-ਅਲੱਗ ਏਰੀਆ ਦੇ ਵਿੱਚ ਜਾ ਕੇ ਅਸੀਂ ਇਕੱਠਾ ਕਰਦੇ ਹਾਂ, ਫਿਰ ਉਹਨਾਂ ਨੂੰ ਇਕੱਠਾ ਕੁੱਠਾ ਕਰਕੇ ਫਿਰ ਲੇਬਰ ਲਾ ਕੇ ਫਿਰ ਗੱਡੀ ਭਰਦੇ ਆ ਜੀ ਆਪ।
ਹੂੰ ਸੋ ਅ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈਗੀ ਆ, ਕਿਉਂਕਿ ਅ, ਫਿਰ ਬਚ ਜਾਂਦਾ ਪਰਿਵਾਰ ਦੇ ਲਈ, ਰੋ- ਅ, ਗੁਜ਼ਾਰਾ ਹੋ ਜਾਂਦਾ ਫਿਰ ਤੁਹਾਡਾ?
ਹਾਂਜੀ, ਬਚ ਜਾਂਦਾ ਜੀ ਥੋੜ੍ਹਾ, ਹਜ਼ਾਰ ਕੇ ਪੰਦਰਾਂ ਸੌ ਰੁਪਏ ਬਚ ਜਾਂਦਾ ਸਾਰਾ ਖਰਚਾ ਖੁਰਚਾ ਕੱਟ ਕੇ ਜੀ, ਕਿਉਂਕਿ ਹੁਣ ਤਾਂ ਜੀ ਖਰਚੇ ਵੱਧ ਗਏ ਨੇ ਜੀ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ, ਤਾਂ ਕਰਕੇ ਹਜ਼ਾਰ ਪੰਦਰਾਂ ਸੌ ਰੁਪਏ ਬਚ ਜਾਂਦਾ ਜੀ।
ਹੂੰ ਤੁਹਾਡੇ ਕਦੇ ਫਾਦਰ ਸਾਹਿਬ ਨੇ ਨਹੀਂ ਤੁਹਾਡੀ ਸ- ਅ, ਸੁਣੀ ਕਿ ਅ, ਮੇਰੀ ਬੇਟੀ ਇਸ ਤਰ੍ਹਾਂ ਦੇ ਨਾਲ ਟਰੱਕ ਚਲਾ ਰਹੀ ਹੈ, ਜਾਂ ਕੋਈ ਅ, ਰਿਸ਼ਤੇਦਾਰ, ਕੋਈ ਫਰੈਂਡ ਸਰਕਲ ਦੇ ਵਿੱਚ ਵੀ ਕਹਿੰਦੇ ਹੋਣੇ ਜਾਂ ਤੂੰ ਟਰੱਕ ਚਲਾ ਰਹੀ ਹੈ, ਕਿਸ ਕਿਉਂ ਕੰਮ ਕਰ ਰਹੀ ਹੈ ਜਾਂ?
ਦੇਖੋ ਜੀ ਸਰ, ਪੁੱਛਦੇ ਤਾਂ ਸਾਰੇ ਹੈ ਜੀ, ਕਿਉਂਕਿ ਦੇਖੋ ਹੁਣ ਸਾਰਿਆਂ ਨੂੰ ਆਪਣੀ ਮੁਸੀਬਤਾਂ ਦੱਸਣ ਤੋਂ ਤਾਂ ਮੈਂ ਰਹੀ ਜੀ, ਕਿਉਂਕਿ ਉਹ ਉਹਨਾਂ ਨੇ ਕਿਹੜਾ ਮੇਰੇ ਘਰ ਦੇ ਵਿੱਚ ਰਾਸ਼ਨ ਪਾ ਦੇਣਾ ਜੇ ਮੈਂ ਆਪਣਾ ਕੰਮ ਬੰਦ ਕਰਕੇ ਆਪਣੇ ਘਰੇ ਬਹਿ ਜਾ ਜੀ। ਕੋਈ ਵੀ ਨਹੀਂ ਮੇਰੇ ਘਰੇ ਆਉਂਦਾ ਜੀ, ਨਾ ਹੀ ਕੋਈ ਪੁੱਛਦਾ ਹੈ ਕਿ ਵੀ ਹਾਂ ਵੀ ਕਾਜਲ ਤੂੰ ਕਿੱਦਾਂ ਕੀ ਹੈ। ਕੋਈ ਨਹੀਂ ਪੁੱਛਦਾ, ਕਿਉਂਕਿ ਗਰੀਬ ਬੰਦੇ ਨੂੰ ਹਰ ਕੋਈ ਲੱਤ ਮਾਰਦਾ ਹੈ ਨਾ ਜੀ।
ਹੂੰ
ਤਾਂ ਕਰਕੇ ਮੈਨੂੰ ਕੋਈ ਨਹੀਂ ਪੁੱਛਦਾ ਔਰ ਨਾ ਹੀ ਮੈਨੂੰ ਕੋਈ ਫਰਕ ਪੈਂਦਾ ਕਿ ਮੇਰੇ ਬਾਰੇ ਲੋਕ ਮੇਰੇ ਬਾਰੇ ਕੀ ਸੋਚ ਰਹੇ ਨੇ, ਕੀ ਨਹੀਂ ਸੋਚਦੇ। ਮੈਨੂੰ ਬਹੁਤ ਲੋਕ ਮੈਨੂੰ ਬਹੁਤ ਬੁਰਾ ਬੋਲਦੇ ਆ ਜੀ।
ਹੂੰ
ਹਾਂਜੀ, ਬਟ ਮੈਂ ਇਗਨੋਰ ਕਰ ਦਿੰਦੀ, ਕਿਉਂਕਿ ਇਗਨੋਰ ਕਰਨ 'ਤੇ ਹੀ ਫਾਇਦਾ ਹੈ, ਕਿਉਂਕਿ ਅੱਗੇ ਇਗਨੋਰ ਕਰਕੇ ਹੀ ਬਦਲ ਜਾਏਗਾ, ਕਿਉਂਕਿ ਜੇ ਇਹਨਾਂ ਨੂੰ ਹੀ ਦੇਖੀ ਜਾਵਾਂ ਤਾਂ ਫਿਰ ਤਾਂ ਲੜਦੇ ਲੜਦੇ ਮਾਰ ਹੀ ਦੇਣਗੇ ਮੈਨੂੰ।
ਹੂੰ ਸੋ ਅ, ਜਦੋਂ ਟਰੱਕ ਲੈ ਕੇ ਜਾਂਦੇ ਹੋ ਰੋਡ ਦੇ ਉੱਤੇ, ਫਿਰ ਪੁਲਿਸ ਵਾਲੇ ਵੀ ਖੜੇ ਹੁੰਦੇ ਹੋਣੇ, ਨਾਕਾ ਵੀ ਲੱਗਿਆ ਹੁੰਦਾ, ਕਦੇ ਚਲਾਨ ਚਲੂਨ ਵੀ ਹੋਇਆ ਇਸ ਚੀਜ਼ ਦਾ?
ਹਾਂਜੀ। ਹਾਂਜੀ, ਚਲਾਨ ਹੋਇਆ ਜੀ। ਓਵਰਲੋਡ ਸੀ ਜੀ ਮੇਰੀ ਗੱਡੀ ਅਤੇ ਉਹਨਾਂ ਨੇ ਮੈਨੂੰ ਸੁਣਿਆ ਵੀ ਨਹੀਂ ਉਹਨਾਂ ਨੇ ਕੁਛ, ਅਤੇ ਉਹਨਾਂ ਨੇ ਚਲਾਨ ਕਰਤਾ ਜੀ ਮੇਰੀ ਗੱਡੀ ਦਾ।
ਹੂੰ ਹੂੰ
ਫਿਰ ਮੈਨੂੰ ਚਲਾਨ ਭੁਗਤਣ ਵਾਸਤੇ ਤਿੰਨ ਚਾਰ ਮਹੀਨੇ ਹੀ ਧੱਕੇ ਖਾਣੇ ਪਏ ਜੀ ਲੁਧਿਆਣੇ।
ਅੱਛਾ, ਫਿਰ ਅ, ਭੁਗਤ ਕੇ ਆਏ ਫਿਰ ਚਲਾਨ?
ਹਾਂਜੀ। ਹਾਂਜੀ, ਉਹ ਭੁਗਤਿਆ ਜੀ ਚਲਾਨ। ਸਰ ਜੀ ਸੀਗੇ ਉੱਥੇ, ਉਹਨਾਂ ਨੇ ਮੇਰੀ ਸੁਣੀ। ਕਹਿੰਦੇ ਕਿ ਵੀ ਕਿੱਦਾਂ ਕਿੱਦਾਂ ਕੰਮ ਕਰਦੇ, ਕੀ ਕਰਦੇ ਆ ਕਾਜਲ? ਮੈਂ ਕਿਹਾ ਜੀ ਮੈਂ ਗੱਡੀ ਚਲਾਉਂਦੀ ਹਾਂ ਓਵਰਲੋਡ। ਕਹਿੰਦੇ ਅੱਛਾ।
ਹੂੰ
ਕਹਿੰਦਾ ਦੇਖੋ ਜੀ, ਓਵਰਲੋਡ ਗੱਡੀ ਚਲਾ ਤੇ ਰਹੇ, ਪਰ ਕਹਿੰਦੇ ਕਾਗਜ਼ ਪੱਤਰ ਓਕੇ ਰੱਖੋ, ਕਹਿੰਦੇ ਅਸੀਂ ਨਹੀਂ ਕਹਿ ਰਹੇ ਕਿ ਤੁਸੀਂ ਕੰਮ ਨਾ ਕਰੋ।
ਹੂੰ
ਬਟ ਮੇਰਾ ਬਾਈ ਹਜ਼ਾਰ ਰੁਪਇਆ ਚਲਾਨ ਸੀ ਸਰ, ਉਹਨਾਂ ਦਾ ਸਭ ਤੋਂ ਵਧੀਆ ਧੰਨਵਾਦ ਜੋ ਮੇਰੇ ਤੋਂ ਸਿਰਫ ਉਹਨਾਂ ਨੇ ਪੰਜ ਸੌ ਰੁਪਏ ਦਾ ਜੁਰਮਾਨਾ ਭਰਿਆ ਹੋਇਆ ਸੀ।
ਬਲਕਿ ਐਂ ਸੋਚਿਆ ਹੋਣਾ ਕਿ ਪੰਜਾਬ ਦੀ ਧੀ ਹੈਗੀ ਆ, ਕੁੜੀ ਹੈਗੀ ਆ, ਕਿ ਆਪਣੇ ਪਰਿਵਾਰ ਦੇ ਗੁਜ਼ਾਰੇ ਲਈ ਜਿਹੜਾ ਇਹ ਸਾਰਾ ਕੰਮ ਕਰ ਰਹੇ ਆ।
ਹਾਂਜੀ ਹਾਂਜੀ, ਤਾਂ ਕਰਕੇ ਉਹਨਾਂ ਤੋਂ ਮੇਰੇ ਤੋਂ ਚਲਾਨ ਕੱਟ ਲਿੱਤਾ ਜੀ।
ਕਈ ਜਦ ਡਰਾਈਵਰੀ ਕਰ ਰਹੇ ਹੁੰਦੇ ਆ, ਕਈ ਅ, ਕਹਿੰਦੇ ਆ ਕਿ ਇੱਕ ਦੂਜੇ ਨੂੰ ਉੱਚਾ ਨੀਵਾਂ ਵੀ ਬੋਲ ਪੈਂਦੇ ਆ, ਕੋਈ ਬੋਲ ਇਹੋ ਜਿਹਾ ਵੀ ਬੋਲ ਬਲਈਆ ਹੋ ਜਾਂਦਾ ਕਈ ਵਾਰੀ ਫਿਰ?
ਹਾਂਜੀ, ਮੈਨੂੰ ਗਾਲ ਕੱਢਦੇ ਨੇ ਲੋਕ, ਜਿਵੇਂ ਰਸਤੇ ਵਿੱਚ ਸੜਕ 'ਤੇ ਆਉਂਦੇ ਹਾਂ ਜੀ ਅਸੀਂ, ਗਾਲ ਕੱਢਦੇ ਆ ਮੈਨੂੰ।
ਹੂੰ ਹੂੰ
ਫਿਰ ਉਹਨਾਂ ਨੂੰ ਵੀ ਫਿਰ ਦੇਖੋ ਹੁਣ ਜੇ ਜੇ ਸਾਹਮਣੇ ਵਾਲਾ ਹੁਣ ਦੇਖੋ ਜੀ ਮੈਨੂੰ ਉਲਟਾ ਬੋਲੇਗਾ, ਕੋਈ ਨਹੀਂ ਸੁਣ ਸਕਦਾ। ਮੈਂ ਤਾਂ ਵੈਸੇ ਨਹੀਂ ਸੁਣਦੀ ਜੀ, ਕਿਉਂਕਿ ਕਿਉਂਕਿ ਜੇ ਅਸੀਂ ਗਰੀਬ ਘਰ ਦੇ ਜ਼ਰੂਰ ਹੈ ਜੀ, ਬਟ ਕਿਸੇ ਤੋਂ ਆਪਣੇ ਮਾਂ ਭੈਣਾਂ ਦੀ ਗੱਲ ਥੋੜ੍ਹੀ ਸੁਣਾਂਗੇ ਜੀ।
ਹੂੰ
ਤਾਂ ਕਰਕੇ ਸੁਣਨਾ ਪੈਂਦਾ ਥੋੜ੍ਹਾ ਬਹੁਤਾ, ਫਿਰ ਸੁਣਾ ਵੀ ਦਿੰਦੇ ਹਾਂ ਜੀ।
ਅੱਛਾ, ਫਿਰ ਮਤਲਬ ਕਿ ਉਹਨਾਂ ਨੂੰ ਸੁਣਾ ਵੀ ਦਿੰਦੇ ਹੋ ਗੱਲ ਮਤਲਬ?
ਹਾਂ ਜੀ। ਹਾਂਜੀ, ਸੁਣਾ ਦਿੰਦੇ ਹਾਂ, ਕਿਉਂਕਿ ਇਸ 'ਤੇ ਕੋਈ ਡਰ ਨਹੀਂ ਹੈ, ਕਿਉਂਕਿ ਮਾਂ ਭੈਣ ਸਾਡੀ ਕੋਈ ਫਰੀ ਦੀ ਨਹੀਂ ਆ ਰਹੀ ਜੀ।
ਹੂੰ
ਮੇਰੇ ਤਾਂ ਪਹਿਲੇ ਜੀ ਬੜਾ ਸਿਰ 'ਤੇ ਕਰਜ਼ਾ ਹੋਇਆ ਪਿਆ, ਤਾਂ ਕਰਕੇ ਮੇਰੀ ਮਾਂ ਭੈਣਾਂ ਕਿਹੜਾ ਫਰੀ ਦੀ ਆ ਰਹੀ ਜੋ ਉਹਨਾਂ ਤੋਂ ਗੱਲ।
ਹੂੰ ਕਾਜਲ, ਕਿੰਨਾ ਕੁ ਕਰਜ਼ਾ ਹੁਣ ਸਿਰ ਤੇ?
ਹੁਣ ਜੀ ਚਾਰ ਕੁ ਲੱਖ ਰੁਪਏ ਦਾ ਕਰਜ਼ਾ ਜੀ ਮੇਰੇ 'ਤੇ।
ਅੱਛਾ, ਤਾਂ ਫਿਰ ਇਹ ਮਤਲਬ ਕਿ ਇਹ ਕਰਜ਼ੇ ਤੇ ਹੀ ਲਿੱਤਾ ਫਿਰ ਇਹ ਇੰਸਟਾਲਮੈਂਟ?
ਹਾਂਜੀ। ਹਾਂਜੀ ਸਰ, ਇਹ ਕਰਜ਼ੇ 'ਤੇ ਹੀ ਹੈ, ਬਸ ਕੰਮ ਕਰਨ ਵਾਸਤੇ ਲੈ ਲਿਆ। ਮੈਂ ਕਿਹਾ ਹੌਲੀ ਹੌਲੀ ਕਰਕੇ ਮੈਂ ਦੇ ਦਾਂਗੀ, ਬਟ ਪਤਾ ਨਹੀਂ ਦਿਆ ਜਾਏਗਾ ਕਿ ਨਹੀਂ ਦਿਆ ਜਾਏਗਾ, ਕਿਉਂਕਿ ਮੇਰੇ ਤਾਂ ਹਾਲਾਤ ਬੜੇ ਮਾੜੇ ਚੱਲ ਰਹੇ ਹਾਲੇ ਇਸ ਟਾਈਮ ਜੀ।
ਹੂੰ
ਹਾਂਜੀ।
ਸੋ ਕੱਲ੍ਹ ਹਮੇਸ਼ਾ ਮਤਲਬ ਕਿ ਤੁਸੀਂ ਇਸੀ ਪਹਿਰਾਵੇ 'ਚ ਰਹਿੰਦੇ ਹੋ, ਮੁੰਡਿਆਂ ਦੀ ਲੁੱਕ 'ਚ ਰਹਿੰਦੇ ਹੋ? ਕਿਉਂਕਿ ਜੇ ਕਹਿੰਦੇ ਕੁੜੀ ਲੁੱਕ 'ਚ ਜਾਂਦਾ ਬੰਦਾ, ਉਹ ਮਤਲਬ ਕਿ ਫਿਰ ਕਈ ਵਾਰੀ ਕਈ ਓਵਰ ਕਮੈਂਟ ਵੀ ਕਰਦੇ ਨੇ।
ਸਰ, ਬੋਆਏਜ਼ ਵਾਲਾ ਲੁੱਕ ਮੈਨੂੰ ਸਭ ਤੋਂ ਬੈਟਰ ਰੱਖਿਆ, ਕਿਉਂਕਿ ਡਰਾਈਵਰਿੰਗ ਦੇ ਵਿੱਚ ਹਰ ਇੱਕ ਸ਼ਰਾਬੀ ਮਿਲਦਾ, ਹਰ ਇੱਕ ਨਸ਼ੇੜੀ ਬੰਦਾ ਮਿਲਦਾ ਹੈ, ਹੈ ਨਾ ਜੀ।
ਹੂੰ
ਜਿਹੜਾ ਕਿ ਵੀ ਜੇ ਮੈਂ ਹੁਣ ਕੁੜੀ ਵਾਲੇ ਲੁੱਕ 'ਚ ਜਾਵਾਂਗੀ ਜੀ, ਉਹਨਾਂ ਤਾਂ ਮੈਨੂੰ ਕਿੱਥੇ ਦਾ ਨਹੀਂ ਛੱਡਣਾ। ਇੱਕ ਦਿਨ ਜਾਵਾਂਗੇ, ਦੂਜੇ ਦਿਨ ਤਾਂ ਮੈਨੂੰ ਪਤਾ ਕਿ ਮਾਰ ਕੇ ਸੁੱਟ ਹੀ ਦੇਣਗੇ। ਤਾਂ ਕਰਕੇ ਜੀ ਮੈਂਨੇ ਆਪਣਾ ਬੋਆਏਜ਼ ਵਾਲਾ ਲੁੱਕ ਰੱਖਿਆ, ਕਿਉਂਕਿ ਇਹਨਾਂ ਤੋਂ ਇਹ ਬੰਦਿਆਂ ਤੋਂ ਮੈਨੂੰ ਡਰ ਲੱਗਦਾ, ਕਿਉਂਕਿ ਇਹ ਇਹਨਾਂ ਦੇ ਬੜੇ ਗੰਦੇ ਹੀ ਨੀਅਤ ਨਾਲ ਦੇਖਦੇ ਨੇ ਜੀ।
ਹੂੰ
ਇੰਨੀ ਗੰਦੀ ਨੀਅਤ ਨਾਲ ਦੇਖਦੇ ਨੇ ਕਿ ਵੀ ਹਾਂ ਵੀ ਬੰਦਾ ਕੁਛ ਉਲਟ ਕੇ ਜਵਾਬ ਦੇਗਾ ਤਾਂ ਇਹਨਾਂ ਨੇ ਤਾਂ ਉੱਥੇ ਹੀ ਖਤਮ ਕਰ ਦੇਣਾ। ਕਿਉਂਕਿ ਮੈਂ ਇਕੱਲੀ ਹੁੰਦੀ ਹਾਂ ਜੀ, ਕੋਈ ਤਾਂ ਮੇਰੇ ਨਾਲ ਹੁੰਦਾ ਨਹੀਂ, ਕਿਉਂਕਿ ਇਕੱਲੇ ਹੀ ਜੀਣਾ ਸਿੱਖਿਆ ਜੀ ਮੈਂ।
ਹੂੰ
ਇਸ ਕਰਕੇ ਜੇ ਜੇ ਕੋਈ ਮੇਰੇ ਉੱਤੇ ਉਂਗਲ ਉਠਾਏਗਾ ਤਾਂ ਫਿਰ ਮੈਂ ਬਰਦਾਸ਼ਤ ਵੀ ਨਹੀਂ ਕਰ ਸਕਦੀ, ਨਾਲੇ ਜੇ ਮੈਨੂੰ ਕੁਛ ਹੋ ਗਿਆ ਤਾਂ ਮੇਰੇ ਘਰ ਦੇ ਜਿੰਦੇ ਜੀ ਹੀ ਮਰ ਜਾਣਗੇ ਜੀ।
ਹੋਰ ਘਰ 'ਚ ਕੋਈ ਕਮਾਈ ਦਾ ਹੋਰ ਕੋਈ ਸਾਧਨ ਨਹੀਂ ਹੈਗਾ?
ਨਾ ਜੀ, ਘਰ ਦੇ ਵਿੱਚ ਹੋਰ ਕੋਈ ਕੰਮ ਨਹੀਂ ਕਰਦਾ, ਸਿਰਫ ਹੀ ਮੈਂ ਹੀ ਕਰਦੀ ਹਾਂ, ਪਰ ਮੰਮੀ ਕਰਦੇ ਸੀਗੇ ਨਾਲ। ਹਾਂਜੀ।
ਸੋ ਇਹ ਕਾਜਲ ਹੈ, ਕਹਿੰਦੀ ਹੈ ਕਿ ਘਰ 'ਚ ਕੋਈ ਕੰਮ ਨਹੀਂ ਕਰਦਾ ਹੈਗਾ, ਕਰਜ਼ਾ ਲਿੱਤਾ ਹੋਇਆ, ਕਰਜ਼ਾ ਵੀ ਇਹਨਾਂ ਦੇ ਸਿਰ ਤੇ ਕਾਫੀ ਆ। ਸੋ ਕਾਜਲ, ਮਤਲਬ ਕਿ ਜਦੋਂ ਹੁਣ ਜਿਹੜਾ ਸਕ੍ਰੈਪ ਦਾ ਮਾਲ ਵੀ ਲੈ ਕੇ ਜਾਂਦੇ ਹੈਗੇ ਹੋ, ਹਨਾ, ਇਹਨਾਂ ਦੇ ਨਾਲ ਜਿਹੜਾ ਹੈਗਾ ਤੁਸੀਂ ਜਿਹੜਾ ਹੈਗਾ ਕਿ ਕਈ ਵਾਰੀ ਮਸ਼ੀਨਰੀ ਹੁੰਦੀ ਹੈ, ਇਹਨਾਂ ਨੂੰ ਫਿਰ ਠੀਕ ਠੂਕ ਕਰਨ ਵਾਸਤੇ ਟੂਲ ਵਗੈਰਾ ਵੀ ਰੱਖੇ ਹੁੰਦੇ ਨੇ?
ਸਰ ਹਾਂਜੀ, ਮੈਂ ਇਹਦੇ ਵਿੱਚ ਚਾਬੀਆਂ ਚੁੱਬੀਆਂ ਰੱਖੀਆਂ ਹੋਈਆਂ ਨੇ। ਜਿੰਨਾ ਕੁ ਮੇਰੇ ਤੋਂ ਹੁੰਦਾ ਉਨਾ ਕੁ ਮੈਨੂੰ ਕਰਨਾ ਪੈਂਦਾ, ਕਿਉਂਕਿ ਕਿਉਂਕਿ ਜਿਹੜਾ ਹੁਣ ਦੇਖੋ ਜੀ ਬੰਦਾ ਬੰਦਾ ਹੀ ਹੁੰਦਾ, ਕਿਉਂਕਿ ਜਨਾਨੀ ਜਨਾਨੀ ਹੁੰਦੀ ਹੈ।
ਹੂੰ
ਜਿੰਨਾ ਕੁ ਮੇਰੇ ਤੋਂ ਹੁੰਦਾ ਖੋਲ ਤੋੜ, ਹੱਥਾਂ ਪੈਰਾਂ 'ਤੇ ਸੱਟਾਂ ਵੀ ਲੱਗਦੀਆਂ, ਕਿਉਂਕਿ ਸੜਕ ਦੇ ਵਿੱਚ ਰੁਕਣਾ ਬਹੁਤ ਜ਼ਿਆਦਾ ਔਖਾ ਹੈ।
ਹੂੰ
ਮੈਂ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਆਈ ਹਾਂ ਜੀ ਘਰੇ, ਅਤੇ ਚਾਰ ਵਜੇ ਸਵੇਰੇ ਨਿਕਲਣਾ ਪੈਂਦਾ ਮੈਨੂੰ ਘਰੋਂ।
ਹੂੰ
ਜਿਵੇਂ ਹੁਣ ਗੱਡੀ ਖਰਾਬ ਹੋ ਜਾਂਦੀ ਹੈ, ਕੋਈ ਵਧੀਆ ਇੰਨੇ ਵਧੀਆ ਬੰਦੇ ਵੀ ਮਿਲ ਜਾਂਦੇ ਕੋਈ ਹਾਂ ਵੀ ਟੋਚਨ ਨਹੀਂ, ਜੇ ਕਦੀ ਕੋਈ ਨਹੀਂ ਮਿਲਦਾ ਤਾਂ ਇੰਨਾ ਬੜਾ ਮਨ ਦੁਖਦਾ ਜੀ, ਜਿਸ ਟਾਈਮ ਕੋਈ ਵੀ ਨਹੀਂ ਹੁੰਦਾ ਨਾ ਮੇਰੇ ਨਾਲ, ਕਿ ਵੀ ਇੰਨਾ ਕੁ ਇਕੱਲਾ ਮਹਿਸੂਸ ਕਰਦੇ ਹਾਂ ਕਿ ਵੀ ਨਾ
ਹੂੰ
ਕਿ ਵੀ ਇਸ ਤੋਂ ਵਧੀਆ ਤਾਂ ਮਰ ਜਾਣਾ ਅੱਛਾ ਸੀ ਕਿ ਵੀ ਨਾ ਮੈਨੂੰ।
ਨਹੀਂ ਖੈਰ, ਇਹੋ ਜਿਹੀ ਗੱਲਾਂ ਨਹੀਂ ਕਰਦੇ ਰਾਜੇ, ਹੌਸਲਾ ਰੱਖ ਬੇਟਾ। ਦੇਖੋ ਪਤਾ ਕੀ ਹੈ, ਹਰ ਇੱਕ ਚੀਜ਼ ਹੌਸਲੇ ਨਾਲ ਹੁੰਦੀ ਹੈ, ਕਿਉਂਕਿ ਤੁਸੀਂ ਮਿਹਨਤ ਕਰ ਰਹੇ ਹੋ। ਦੇਖੋ ਕਈ ਆਪਣੇ ਪਰਿਵਾਰ ਨੂੰ ਛੱਡ ਕੇ ਬਾਹਰਲੇ ਮੁਲਕਾਂ ਤੱਕ ਚਲੇ ਜਾਂਦੇ ਨੇ, ਪਰ ਤੁਸੀਂ ਤੁਹਾਨੂੰ ਹਨਾ ਸਲੂਟ ਹੈ ਤੁਹਾਨੂੰ, ਤੁਸੀਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹੋ ਹਨਾ। ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ ਰਾਜੇ, ਹੌਸਲਾ ਰੱਖੋ। ਤੁਸੀਂ ਮਿਹਨਤ ਕਰ ਰਹੇ ਹੋ ਤਾਂ ਮਿਹਨਤ ਕਰਦੇ ਰਹੋ। ਇਹ ਮਿਹਨਤ ਕਰਨਾ ਹੀ ਆਪਾਂ ਨੂੰ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਗੁੜ੍ਹਤੀ ਦਿੱਤੀ ਹੈ ਹਨਾ। ਹਿੰਮਤ ਮਰਦਾਂ ਮਦਦ ਖੁਦਾ, ਕਹਿੰਦੇ ਜਦ ਤੁਸੀਂ ਹਿੰਮਤ ਕਰਦੇ ਹੋ ਤੇ ਉਹ ਖੁਦਾ ਵੀ, ਪਰਵਰਦਿਗਾਰ ਵੀ ਤੁਹਾਡੀ ਮਦਦ ਕਰਦਾ ਹੈਗਾ। ਸੋ ਕਈ ਵਾਰੀ ਇਨਸੀਡੈਂਟ ਵੀ ਹੋਇਆ ਕੋਈ ਤੁਹਾਡੇ ਨਾਲ ਰੋਡ 'ਤੇ ਜਾਂਦੇ ਜਾਂਦੇ ਕੁਝ?
ਸਰ ਅੱਜ ਤੱਕ ਰੱਬ ਦੀ ਦਇਆ ਨਾਲ ਅੱਜ ਤੱਕ ਮੇਰੀ ਗੱਡੀ ਕਿੱਥੇ ਵੀ ਨਹੀਂ ਲੱਗੀ, ਕਿੱਥੇ ਵੀ ਨਹੀਂ ਲੱਗੀ, ਬਟ ਮਸ਼ੀਨਰੀ ਗਿਰੀ ਹੈ ਜੀ, ਇਹ ਖਰਾਬ ਹੁੰਦੀ ਰਹਿੰਦੀਆਂ ਨੇ ਕਿ ਜਿਹਦੇ ਕਰਕੇ ਮੈਨੂੰ ਰਸਤੇ ਵਿੱਚ ਰੁਕਣਾ ਪੈ ਜਾਂਦਾ।
ਹੂੰ ਕੋਈ ਟਰੱਕ ਟਾਇਰ ਟੂਰ ਵੀ ਕਹਿੰਦੇ ਨਿਕਲਿਆ ਸੀ?
ਹਾਂਜੀ, ਟਾਇਰ ਇਹਦਾ ਓਵਰਲੋਡ ਗੱਡੀ ਸੀ ਜੀ, ਇਹਦੇ ਅੰਦਰ ਚਾਰ ਟਨ ਮਾਲ ਸੀਗਾ।
ਹੂੰ
ਇਸ ਤੋਂ ਇੱਕ ਛੋਟੀ ਗੱਡੀ, ਉਹਦੇ ਵਿੱਚ ਚਾਰ ਟਨ ਮਾਲ ਸੀ, ਜੋ ਕਿ ਵੀ ਰੋਡ ਦੇ ਵਿੱਚ ਹੀ ਚੱਕਾ ਨਿਕਲ ਗਿਆ ਸੀ ਗੱਡੀ ਦਾ।
ਹੂੰ ਹੂੰ
ਪਰ ਪਤਾ ਨਹੀਂ ਕਿਹੜੇ ਵਧੀਆ ਕਰਮ ਕੀਤੇ ਸੀਗੇ ਮੈਂ, ਜੋ ਕਿ ਮੈਂ ਮੈਨੂੰ ਬਚਾ ਤਾ ਮੇਰੇ ਰੱਬ ਨੇ।
ਹੂੰ
ਸਭ ਤੋਂ ਜ਼ਿਆਦਾ ਉਸ ਟਾਈਮ ਮੈਂ ਡਰ ਗਈ ਸੀ ਕਿ ਵੀ ਇਸ ਟਾਈਮ ਤਾਂ ਨਹੀਂ ਹੈ ਜੀ।
ਅੱਛਾ, ਪ੍ਰੇਰਨਾ ਕਿੱਥੋਂ ਮਿਲੀ ਬੱਚੇ ਤੁਹਾਨੂੰ ਇਹ ਜਿਹੜੀ ਆ ਪ੍ਰੇਰਨਾ, ਕਿਹਨੂੰ ਮੈਂਟਰ ਸਮਝਦੇ ਹੋ, ਕਿਹਨੇ ਤੁਹਾਡੀ ਬਾਂਹ ਫੜੀ ਹੈ, ਕਿਹਨੂੰ ਇਸ ਦਾ ਕ੍ਰੈਡਿਟ ਦਿੰਦੇ ਹੋ ਕਿ ਸਾਰਾ ਕੁਝ ਜਿਹੜਾ ਤੁਹਾਨੂੰ ਸਿੱਖਣ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਕਾਮਯਾਬੀ ਮਿਲ ਰਹੀ ਹੈ, ਜਾਂ ਤੁਹਾਡੇ ਘਰਦਿਆਂ ਦਾ ਸਾਥ, ਕਿਹਦਾ ਸਾਥ ਹੈ?
ਸਭ ਤੋਂ ਵੱਡਾ ਜੀ ਮੇਰੀ ਮੰਮੀ ਦਾ ਹੱਥ ਹੈ ਜੀ, ਜਿਨ੍ਹਾਂ ਨੇ ਮੈਨੂੰ ਇਹ ਹੌਸਲਾ ਦਿੱਤਾ ਕਿ ਵੀ ਕਦੀ ਡਰਨਾ ਨਹੀਂ ਹੈ, ਕਿ ਵੀ ਨਾ ਕਿ ਦਬਣਾ ਨਹੀਂ ਹੈ ਕਿਸੇ ਸਾਹਮਣੇ, ਝੁਕਣਾ ਨਹੀਂ ਹੈ ਜੀ ਬਿਲਕੁਲ ਵੀ ਕਿਸੇ ਸਾਹਮਣੇ, ਕਿਉਂਕਿ ਮੇਰੀ ਮੰਮੀ ਹੀ ਸਭ ਤੋਂ ਜ਼ਿਆਦਾ ਮੇਰੇ ਨਾਲ ਸੀਗੇ ਜੀ। ਕਿਉਂਕਿ ਜਿਹੜੇ ਜਿਹੜੇ ਰਾਹਾਂ 'ਤੇ ਮੇਰੀ ਮੰਮੀ ਚੱਲੇ ਆ ਨਾ, ਉਹ ਹੋਰ ਕੋਈ ਚੱਲਦਾ ਤਾਂ ਕਿ ਵੀ ਖੈਰ ਕਦੇ ਹੀ ਕਦੇ ਚਲਾ ਜਾਂਦਾ ਸਾਨੂੰ ਛੱਡ ਕੇ, ਪਰ ਮੇਰੇ ਮੰਮੀ ਨਹੀਂ ਗਏ ਸਾਨੂੰ ਛੱਡ ਕੇ। ਬਟ ਜਿੰਨੀ ਕੀ ਮਾਰ ਉਹਨਾਂ ਨੇ ਸਹੀ ਹੈ ਨਾ।
ਸੋ ਬਿਲਕੁਲ ਭਾਵੁਕ ਹੋ ਰਹੀ ਆ, ਕਿਉਂਕਿ ਕਿਉਂ ਕਿਉਂਕਿ ਮਿਹਨਤ ਕਰਨੀ ਪੈ ਰਹੀ ਹੈਗੀ। ਫਾਦਰ ਸਾਹਿਬ ਸਿਰ ਤੇ ਸੀ, ਪਰ ਉਹਨਾਂ ਨੇ ਜਿਹੜੀ ਹੈ ਕੋਈ ਵੀ ਪਰਿਵਾਰ ਦੀ ਜਿਹੜੀ ਹੈ ਪਰਵਰਿਸ਼ ਨਹੀਂ ਕਰੀ, ਤਾਂ ਕਾਜਲ ਨੂੰ ਇਹ ਸਟੈਪ ਉਠਾਉਣਾ ਪਿਆ, ਬਾਹਰ ਨਿਕਲਣਾ ਪਿਆ, ਸਮਾਜ 'ਚ ਵਿਚਰਨਾ ਪਿਆ, ਜਿਹੜਾ ਮੁੰਡੇ ਵਾਲਾ ਕਿੱਤਾ ਇਹਨੂੰ ਅਪਣਾਉਣਾ ਪਿਆ। ਕਾਜਲ, ਨਸ਼ੇ ਜਿਹੜੇ ਨੇ ਕਹਿੰਦੇ ਘਰਾਂ ਦੇ ਘਰ ਬਰਬਾਦ ਕਰ ਦਿੰਦੇ ਨੇ, ਜਿਹੜੇ ਨਸ਼ੇ ਕਰਦੇ ਨੇ ਨੌਜਵਾਨ ਵੀ ਨਸ਼ੇ 'ਚ ਪਏ ਹੋਏ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਨਸ਼ੇ ਨਾਲ ਘਰ ਉੱਜੜਦੇ ਦੇਖੇ ਨੇ ਕਈ?
ਮੈਂ ਤਾਂ ਜੀ ਕਹਿੰਦੀ ਹਾਂ ਕਿ ਵੀ ਜੇ ਹੁਣ ਮੁੰਡਾ ਵੀ ਕੋਈ ਨਸ਼ੇ ਕਰ ਰਿਹਾ ਨਾ ਜੀ, ਆਪਣੀ ਭੈਣ ਨੂੰ ਦੇਖੇ ਤਾਂ ਆਪਣੀ ਮਾਂ ਨੂੰ ਦੇਖੇ ਪਹਿਲਾਂ, ਕਿਉਂਕਿ ਕਿਉਂਕਿ ਜੇ ਹੁਣ ਉਹਨਾਂ ਦੇ ਘਰ ਦੇ ਵਿੱਚ ਬਾਪ ਨਹੀਂ ਹੈ ਤਾਂ ਉਹ ਜਿਹੜੀ ਮਾਂ ਹੈ ਅਤੇ ਜਿਹੜੇ ਹੁਣ ਸਿਸਟਰ ਹੈ ਉਹਨਾਂ ਦੀ, ਅਤੇ ਉਹ ਜ਼ਿਆਦਾ ਹੀ ਆਪਣੇ ਭਾਈ ਦੇ ਉੱਪਰ ਡਿਪੈਂਡ ਨੇ ਜਾਂ ਮਾਂ ਆਪਣੇ ਮੁੰਡੇ 'ਤੇ ਡਿਪੈਂਡ ਹੈ ਸਭ ਤੋਂ ਜ਼ਿਆਦਾ, ਕਿ ਵੀ ਮੇਰਾ ਮੁੰਡਾ ਮੈਨੂੰ ਮਾਣ ਹੈ, ਹੈ ਨਾ। ਕਦੇ ਵੀ ਆਪਣੀ ਮਾਂ ਦਾ ਨਾ ਜੀ ਹੌਸਲਾ ਨਾ ਤੋੜੋ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਤੁਹਾਡੀ ਮਾਂ ਹੈ, ਤੁਹਾਡੀ ਭੈਣ ਹੈ, ਉਹ ਤੁਹਾਡੇ ਲਈ ਤੁਹਾਡੇ ਕਰਕੇ ਹੀ ਜੀ ਰਹੀ ਹੈ, ਹੋਰ ਕਿਸੇ ਕਰਕੇ ਨਹੀਂ ਜੀ ਰਹੀ। ਪਲੀਜ਼ ਇਹ ਨਸ਼ਾ ਜਿਹੜਾ ਹੁੰਦਾ ਨਾ, ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਨਸ਼ੇ ਨੇ ਨਾ ਘਰ ਬਰਬਾਦ ਕਰਤਾ। ਕਿੰਨੀ ਕੀ ਭੈਣਾਂ ਦੀ, ਕਿੰਨੇ ਕੀ ਮਾਂ ਨੇ, ਇਹਨਾਂ ਦੀ ਸਾਰੇ ਦੀ ਲਾਈਫ ਬਰਬਾਦ ਕਰ ਰਿਹਾ ਇਹ ਨਸ਼ਾ ਹੀ ਕਰ ਰਿਹਾ ਸਭ ਤੋਂ ਜ਼ਿਆਦਾ। ਮੁੰਡੇ ਮਰ ਜਾਂਦੇ ਆ ਟੀਕੇ ਲਾ ਕੇ, ਇਹ ਕਰਕੇ, ਉਹ ਕਰਕੇ, ਬਟ ਇਹ ਕਰਨਾ ਨਹੀਂ ਚਾਹੀਦਾ, ਕਿਉਂਕਿ ਪਿੱਛੇ ਵੀ ਦੇਖਣਾ ਚਾਹੀਦਾ ਕਿ ਉਹਨਾਂ ਦੀ ਮਾਂ ਹੈ, ਭੈਣ ਹੈ, ਕਿਉਂਕਿ ਬਾਪ ਤਾਂ ਅੱਜ ਦੇ ਟਾਈਮ 'ਚ ਜੀ ਨਾ ਦੇ ਬਰਾਬਰ ਹੈ ਜੀ ਮੇਰੇ ਹਿਸਾਬ ਨਾਲ।
ਸੋ ਕਾਜਲ, ਅ, ਚਲੋ ਸਟੈਪ ਬਾਈ ਸਟੈਪ ਮਤਲਬ ਕਿ ਚਲੋ ਪਰਿਵਾਰਕ ਹੁੰਦੇ ਰਹਿੰਦੇ ਨੇ। ਕੱਲ੍ਹ ਨੂੰ ਤੁਸੀਂ ਅ, ਚਲੋ ਬੜੇ ਹੋਣਾ, ਡਿਸੀਜਨ ਲੈਣਾ, ਕੱਲ੍ਹ ਨੂੰ ਵਿਆਹ ਵੀ ਹੋਣਾ ਕਾਜਲ ਦਾ। ਸੋ ਸ- ਕੀ ਸੋਚਿਆ ਹੋਇਆ, ਅ- ਅਗਲੀ ਕੀ ਸਟ੍ਰੈਟਜੀ ਰੱਖੀ ਹੋਈ ਹੈ ਕਿ ਮਦਰ ਨਾਲ ਰਹਿਣਾ ਹੈ ਜਾਂ ਕਿਵੇਂ ਹੈ ਸਾਰਾ?
ਨਹੀਂ, ਮੰਮੀ ਨਾਲ ਹੀ ਰਹਿਣਾ ਜੀ, ਉਹਨਾਂ ਨੂੰ ਛੱਡ ਕੇ ਨਹੀਂ ਜਾਣਾ ਕਿੱਥੇ।
ਹੂੰ।
ਹਾਂਜੀ, ਕਿਉਂਕਿ ਹੁਣ ਜਿਹੜੀ ਦੇਖ ਰਹੇ ਜੀ ਅੱਗੇ ਦੀ ਪੁਜੀਸ਼ਨ ਜਿਹੜੀ ਹੈਗੀ ਵਿਆਹ ਕਰਾਉਣ ਦੀ ਹੈ ਨਾ ਜੀ, ਵਿਆਹ ਕਰ ਲਓ, ਘਰ ਦੇ ਵਿੱਚ ਰਹਿ ਜਾਓ, ਫਿਰ ਉਹੀ ਸਿਆਪਾ ਖਾਨਾ। ਕਿਉਂਕਿ ਜਿਵੇਂ ਮੇਰੀ ਮੰਮੀ ਨੇ ਦਿਨ ਕੱਟੇ ਆ, ਉੱਦਾਂ ਫਿਰ ਸਾਡੇ ਨਾਲ ਵੀ ਉਹੀ ਹਾਲ ਹੋਣਾ, ਸਾਨੂੰ ਪਤਾ ਹੈ। ਕਿਉਂਕਿ ਅੱਜ ਦੇ ਜਿਹੜੇ ਬੰਦੇ ਆ ਨਾ, ਚੰਗੇ ਘਰ ਦੇ ਵੀ ਲਾ ਲਓ, ਗਰੀਬ ਘਰ ਦੇ ਵੀ ਲਾ ਲਓ, ਕਿਉਂਕਿ ਉਹ ਨਸ਼ੇ ਤੋਂ ਇਲਾਵਾ ਕੁਛ ਦੇਖ ਨਹੀਂ ਰਹੇ ਜੀ ਇਸ ਟਾਈਮ, ਕੁਛ ਵੀ ਨਹੀਂ ਦੇਖ ਰਹੇ, ਆਪਣੇ ਘਰ ਵਾਲਿਆਂ ਨੂੰ ਹੀ ਵੇਚ ਕੇ ਆ ਜਾਂਦੇ ਨੇ ਜੀ। ਮੇਰੇ ਅੱਖੇ ਸਾਹਮਣੇ ਬਹੁਤ ਜ਼ਿਆਦਾ ਇਹ ਹੋਏ ਹਾਲ, ਆਪਣੇ ਬੱਚਿਆਂ ਤੱਕ ਨੂੰ ਹੀ ਕੁਰਬਾਨ ਕਰ ਦਿੰਦੇ ਨੇ ਨਸ਼ੇ ਪਿੱਛੇ। ਫਿਰ ਤਾਂ ਘਰ ਵਾਲੀ ਤਾਂ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਉਹ ਤਾਂ ਹੋਰ ਕਿਸੇ ਦੀ ਹੈ।
ਸੋ ਨਸ਼ੇ ਦੇ ਕਾਰਨ ਮਤਲਬ ਕਿ ਇਹਨਾਂ ਦੇ ਜ਼ਿਹਨ ਦੇ ਵਿੱਚ ਨਸ਼ਾ ਇੰਨਾ ਕੁ ਜ਼ਿਆਦਾ ਮਤਲਬ ਕਿ ਮਾੜਾ ਸਿੱਟਾ ਇਹਨਾਂ ਦੇ ਪਰਿਵਾਰ ਤੇ ਆਇਆ ਕਿ ਨਸ਼ੇ ਕਰਕੇ ਇਹਨਾਂ ਦੇ ਦ- ਜ਼ਿਹਨ ਦੇ ਵਿੱਚ ਇੱਕ ਜਿਹੜੀ ਵੱਡੀ ਗੱਲ ਆ ਰਹੀ ਹੈ, ਜੋ ਕਲੈ- ਕਹਿਣਾ ਚਾਹੁੰਦੇ ਨੇ, ਕੀ ਕਹਿੰਦੇ, ਨਸ਼ੇ ਨੇ ਕਈਆਂ ਦੇ ਕਈ ਘਰ ਬਰਬਾਦ ਕਰ ਦਿੱਤੇ ਨੇ, ਕਿਉਂਕਿ ਇਹਨਾਂ ਨਾਲ ਕਾਫੀ ਹੋਇਆ। ਕੁੱਟਮਾਰ ਵੀ ਹੁੰਦੀ ਸੀ ਘਰੇ, ਫਾਦਰ ਸਾਹਿਬ ਕੁੱਟਦੇ ਵੀ ਹੁੰਦੇ ਸੀਗੇ?
ਮੰਮੀ ਨੂੰ ਜੀ ਬਹੁਤ ਮਾਰਦੇ ਸੀ, ਬਹੁਤ ਜ਼ਿਆਦਾ। ਸਾਡੇ ਆਸ ਪੜੋਸ ਵੀ ਨਹੀਂ ਆਉਂਦੇ ਸੀਗੇ ਬਚਾਉਣ। ਅਸੀਂ ਤਾਂ ਰੋਂਦੇ ਰਹਿੰਦੇ ਸੀ ਸਾਰੇ, ਚਾਰੋਂ ਭੈਣ ਭਾਈ ਰੋਂਦੇ ਰਹਿੰਦੇ ਸੀ ਬਹਿ ਕੇ। ਅਸੀਂ ਤਾਂ ਕੁਛ ਕਰਦੇ ਤਾਂ ਸਾਨੂੰ ਵੀ ਮਾਰਦੇ ਸੀਗੇ, ਗੰਦੀ ਗੰਦੀ ਗਾਲਾਂ ਕੱਢਣੀਆਂ, ਕਿਉਂਕਿ ਮੰਮੀ ਨੂੰ ਤਾਂ ਮਾਰ ਹੀ ਮਾਰ ਰਹੇ ਸੀ, ਸਾਨੂੰ ਵੀ ਮਾਰਦੇ। ਹੋਰ ਕੋਈ ਹੁੰਦੀ ਤਾਂ ਕਦ ਹੀ ਚਲੇ ਜਾਂਦੇ, ਕਦ ਹੀ ਮਤਲਬ ਡਿਵੋਰਸ ਲੈ ਲੈਂਦੇ, ਪਰ ਮੰਮੀ ਨੇ ਮੇਰੇ ਇੱਦਾਂ ਨਹੀਂ ਕੀਤਾ। ਸਭ ਕੁਛ ਸਹਿ ਕੇ ਵੀ ਰਹੇ ਆ, ਸਭ ਕੁਛ ਕੀਤਾ ਉਹਨਾਂ ਨੇ, ਸਾਡਾ ਢਿੱਡ ਪਾਲਿਆ। ਪਰ ਮੰਮੀ ਨੂੰ ਮੇਰਾ ਸਭ ਤੋਂ ਜ਼ਿਆਦਾ ਸਪੋਰਟ ਉਹਨਾਂ ਦੀ ਹੈ, ਤਾਂ ਕਰਕੇ ਪਲੀਜ਼ ਉਹਨਾਂ ਦੀ ਮੰ- ਮੇਰੀ ਮੰਮੀ ਸਭ ਨੂੰ ਹੀ ਦੇਵੇ।
ਹੂੰ। ਕਹਿੰਦੇ ਮੇਰੀ ਮਾਂ ਵਰਗੀ ਮਾਂ ਸਭ ਦੀ ਮਾਂ ਹੋ- ਇਹੋ ਜਿਹੀ ਹੋਈ ਹੋਵੇ, ਕਿਉਂਕਿ ਇਹਨਾਂ ਨੂੰ ਬਹੁਤ ਸਪੋਰਟ ਹੈ ਜਿਹੜੀ ਇਹਨਾਂ ਦੀ ਮਦਰ ਦੀ ਮਿਲੀ ਹੈਗੀ ਆ। ਸੋ ਕਈ ਐਨ ਜੀ ਓ ਹੁੰਦੇ ਆ, ਤੁਹਾਡੇ ਵਰਗਿਆਂ ਦੀ ਮਦਦ ਕਰਨਾ ਚਾਹੁੰਦੇ ਆ, ਸੋ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਵੇਂ ਜਿਵੇਂ ਕਰਜ਼ਾ ਹੈਗਾ, ਕਈ ਐਨ ਜੀ ਓਜ਼ ਨੇ ਉਹ ਉਹ ਹੈਲਪ ਵੀ ਕਰਦੇ ਨੇ ਅ, ਤੁਹਾਡੇ ਵਰਗਿਆਂ ਦੀ, ਸੋ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਅ, ਸਮਾਜ ਸੇਵੀ ਲੋਕ ਨੇ?
ਸਰ ਕਰਨਗੇ ਤਾਂ ਦੇਖੋ, ਬਾਕੀ ਮੈਂ ਤਾਂ ਨਹੀਂ ਕਹਿ ਰਹੀ ਕਿ ਜੀ ਕਿ ਵੀ ਤੁਹਾਡੇ 'ਤੇ ਡਿਪੈਂਡ ਹੈ ਜੀ, ਮੈਂ ਕੁਛ ਨਹੀਂ ਕਹਿ ਸਕਦੀ, ਕਿਉਂਕਿ ਮੈਂ ਕਿਸੇ ਨੂੰ ਕਹਿੰਦੀ ਨਹੀਂ, ਆਪਣਾ ਦੁੱਖ ਕਿਸੇ ਨੂੰ ਵੀ ਦੱਸਦੀ, ਕਿਉਂਕਿ ਜੇ ਮੈਂ ਬਿਮਾਰ ਹਾਂ ਵੀ ਤਾਂ ਵੀ ਨਹੀਂ ਦੱਸਦੀ। ਤਾਂ ਪਲੀਜ਼ ਤੁਹਾਡੇ 'ਤੇ ਡਿਪੈਂਡ ਆ ਸਰ, ਮੈਨੂੰ ਥੋੜ੍ਹਾ ਜਿਹਾ ਸਪੋਰਟ ਕਰ ਦਿਓ ਬਸ, ਮੈਂ ਅੱਗੇ ਵੱਧ ਜਾ, ਕਿਉਂਕਿ ਮੇਰਾ ਨਾ ਸੁਪਨਾ ਸੀ ਜੀ ਪੁਲਿਸ ਬਣਨ ਦਾ।
ਸੁਪਨਾ ਕੀ ਹੈ?
ਪੁਲਿਸ ਬਣਨ ਦਾ ਇਹੀ ਸੁਪਨਾ ਵਾ, ਤੋੜਤਾ ਹੈ।
ਅੱਛਾ।
ਮੈਨੂੰ ਹੁਣ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਸੁਣਨਾ ਪੈਂਦਾ ਨਾ ਜੀ ਲੋਕਾਂ ਤੋਂ, ਤਾਂ ਕਰਕੇ ਪੁਲਿਸ।
ਕਿੰਨਾ ਕੁ ਪੜ੍ਹੇ ਹੁਣ? ਮਤਲਬ ਕਿ ਪੁਲਿਸ 'ਚ ਤਾਂ ਹੁਣ ਵੀ ਹੋ ਸਕਦੇ ਹੋ ਤੁਸੀਂ।
ਪਲੱਸ ਟੂ ਕੀਤੀ ਹੈ ਜੀ ਮੈਂ।
ਫਿਰ ਉਹ ਤਾਂ ਹੁਣ ਵੀ ਭਰਤੀਆਂ ਚੱਲ ਰਹੀਆਂ ਨੇ, ਉਹ ਉਹ ਤੁਸੀਂ ਭ- ਕਰ ਸਕਦੇ ਹੋ ਹੁਣ ਵੀ।
ਸਰ ਕਰ ਤਾਂ ਸਕਦੇ ਹਾਂ, ਬਟ ਕਹਿੰਦੇ ਆ ਨਾ ਜਿੰਨੇ ਕਿ ਛੋਟੇ ਘਰ ਦੇ ਓਡੇ ਵੱਡੇ ਸੁਪਨੇ ਦੇਖੇਗਾ ਨਾ, ਤਾਂ ਕਦੀ ਵੀ ਲੱਤ ਹੀ ਪੈਂਦੀ ਹੈ, ਕੋਈ ਵੱਡਾ ਜਾ ਨਹੀਂ ਸਕਦਾ। ਜਦ ਤੱਕ ਪੈਸੇ ਨਹੀਂ ਹੋਣਗੇ, ਜਦ ਤੱਕ ਅੱਗੇ ਕਿੱਥੇ ਵੱਧ ਜਾਂਗੇ। ਤਾਂ ਕਰਕੇ ਸੁਪਨਾ ਹੀ ਤੋੜ ਦਿੱਤਾ।
ਸੋ ਇਹ ਕਾਜਲ ਕਹਿੰਦੀ ਸੁਪਨਾ ਸੀ ਬਣਿਆ ਸੀਗਾ ਪੁਲਿਸ ਬਣਨ ਦਾ, ਕਰ ਰਹੀ ਹੈਗੀਆਂ ਟਰੱਕ ਡਰਾਈਵਰੀ। ਸੋ ਸੁਪਨਾ ਹੈਗਾ, ਹਲੇ ਵੀ ਉਮੀਦਾਂ ਨੇ, ਉਮੀਦਾਂ ਤੇ ਜ਼ਿੰਦਗੀ ਕਾਇਮ ਹੁੰਦੀ ਹੈ। ਸੋ ਅ, ਟਰੱਕ ਚਲਾ ਕੇ ਆਪਣਾ ਪਰਿਵਾਰ ਦਾ ਤੇ ਆਪਣੇ ਅ, ਜਿਹੜੇ ਭੈਣ ਭਾਈਆਂ ਦਾ, ਉਹਨਾਂ ਦਾ ਜਿਹੜਾ ਹੈਗਾ ਪਾਲਣ ਪੋਸ਼ਣ ਕਰ ਰਹੇ ਹੈਗੇ ਆ ਕਾਜਲ। ਸੋ ਆਹ ਟਰੱਕ ਤੁਸੀਂ ਦੇਖ ਸਕਦੇ ਹੋ, ਟਰੱਕ ਵੀ ਇਹੀ ਚਲਾਉਂਦੇ ਨੇ। ਸੋ ਇਹ ਤੋਂ ਜੋ ਵੀ ਅ, ਇਹਨਾਂ ਦਾ ਅ, ਤਿਲ ਫੁੱਲ ਜਿਹੜੇ ਬਚਦੇ ਨੇ, ਮਿਹਨਤਾਨਾ ਬਚਦਾ ਹੈਗਾ, ਉਹਦੇ ਨਾਲ ਆਪਣਾ ਤੇ ਆਪਣੇ ਪਰਿਵਾਰ ਦਾ ਇਹ ਗੁਜ਼ਾਰਾ ਕਰਦੇ ਨੇ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਰਿਪੋਰਟ।